ਇਹ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਕਿ ਅਸੀਂ ਕੀ ਕੀਤਾ, ਸਗੋਂ ਇਸ ਕਰਨ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ। ਵੀਡੀਓ ਬੜੀ ਸੰਖੇਪ ਜਿਹੀ ਹੈ, ਛੋਟੀ ਜਿਹੀ ਹੈ, ਪਰ ਇਸ ਵਿੱਚ ਜੋ ਸਬਕ ਮਿਲਿਆ, ਇਹ ਸਿੰਘ ਸਾਹਿਬ ਸੜਕ ਦੇ ਕਿਨਾਰੇ ਬੜੇ ਛੋਟੇ ਜਿਹੇ ਸਮਾਨ ਨੂੰ ਰੱਖ ਕੇ ਬੈਠੇ ਸੀ। ਮੈਂ ਜਾ ਰਿਹਾ ਤੇ ਮੇਰਾ ਧਿਆਨ ਪਿਆ ਕਿ ਚਲੋ ਮਾਲਕ ਦੀ ਕਿਰਪਾ ਸਦਕਾ ਕੁਛ ਇਹਨਾਂ ਦੀ ਮਦਦ ਕਰਦੇ ਹਾਂ। ਮੈਂ ਅੱਗੇ ਵਧਿਆ, ਫਤਿਹ ਬੁਲਾਈ ਤੇ ਪੁੱਛਿਆ, ਭਾਈ ਸਾਹਿਬ ਕਿਵੇਂ ਜੀਵਨ ਚੱਲ ਰਿਹਾ? ਤੇ ਇਹਨਾਂ ਨੇ ਆਪਣੇ ਜੀਵਨ 'ਚ ਕੁਝ ਦੁੱਖ ਸਾਂਝੇ ਕੀਤੇ। ਸੱਟ ਵੱਜੀ ਹੋਈ ਸਿਰ ਤੇ, ਟਾਂਕੇ ਲੱਗੇ ਸੀ। ਇੱਕ ਬੱਚਾ ਸੀ, ਉਸਦੀ ਜਵਾਨ ਬੱਚੇ ਦੀ ਮੌਤ ਹੋ ਗਈ, ਪਰ ਫਿਰ ਵੀ ਬੜੇ ਖਿੜੇ ਮੱਥੇ ਚੱਲ ਰਹੇ ਸੀ। ਮੈਂ ਕਿਹਾ ਰੋਜੀ ਰੋਟੀ ਸ਼ੁਕਰ ਆ? ਕਹਿੰਦੇ ਮਾਲਕ ਦਾ ਸ਼ੁਕਰ, ਜੋ ਕਿ ਬਹੁਤ ਔਖਾ ਨਿਕਲਦਾ ਮੂੰਹ ਚੋਂ ਸ਼ੁਕਰ। ਤੇ ਮੈਂ ਇਹਨਾਂ ਨੂੰ ਮਦਦ ਦੀ ਪੇਸ਼ਕਸ਼ ਦਿੱਤੀ ਕਿ ਮੈਂ ਚਲੋ ਮੈਂ ਨਹੀਂ, ਗੁਸਤਾਖੀ ਮਾਫ ਮਾਲਕ, ਮੈਂ ਤਾਂ ਉਸਦਾ ਦਾਸ ਹਾਂ, ਕਰਿੰਦਾ ਹਾਂ ਕਿ ਕੁਛ ਤੁਹਾਡੀ ਮਦਦ ਕਰੀਏ। ਤੇ ਮੈਂ ਇਹਨਾਂ ਨੂੰ ਇਹ ਪੇਸ਼ਕਸ਼ ਕੀਤੀ ਕਿ ਤੁਹਾਨੂੰ ਇੱਕ ਖੋਖਾ ਬਣਾ ਦਿੰਨੇ ਆ, ਤੁਹਾਡਾ ਦੁਕਾਨ ਦਾ ਥੋੜ੍ਹਾ ਅੱਡਾ ਵਧੀਆ ਬਣਾ ਦਿੰਨੇ ਆ, ਸੁਧਾਰ ਦਿੰਨੇ ਆ, ਤਾਂ ਜੋ ਤੁਹਾਡੀ ਰੋਜੀ ਰੋਟੀ ਹੋਰ ਚੰਗੀ ਚੱਲ ਸਕੇ। ਪਰ ਇਹਨਾਂ ਦਾ ਹੌਸਲਾ, ਇਹਨਾਂ ਦੀ ਹਿੰਮਤ, ਇਹਨਾਂ ਨੇ ਕਿਹਾ ਕਿ ਨਹੀਂ, ਜੇ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਤਾਂ ਮੇਰੀ ਇੰਨੀ ਕੁ ਕਰ ਦਿਓ ਕਿ ਮੈਨੂੰ ਥੋੜ੍ਹਾ ਜਿਹਾ ਸਮਾਨ ਪਾ ਦਿਓ ਤਾਂ ਜੋ ਮੇਰਾ ਸਰਕਲ ਚੱਲ ਜਾਏ, ਕਿਉਂਕਿ ਜਿਹੜਾ ਸਮਾਨ ਵੇਚਾਂਗਾ ਮੈਂ ਫਿਰ ਲੈ ਆਵਾਂਗਾ। ਮੇਰੇ ਕੋਲ ਜੋ ਪਹਿਲੋਂ ਸਮਾਨ ਸੀ ਉਹ ਮੇਰੇ ਦਵਾਈਆਂ ਤੇ ਬੂਟੀਆਂ ਤੇ ਮੈਂ ਖਰਚ ਕਰਕੇ ਲਾ ਦਿੱਤਾ, ਹੁਣ ਮੇਰੇ ਕੋਲ ਸਮਾਨ ਨਹੀਂ ਹੈਗਾ ਵੇਚਣ ਵਾਲਾ। ਤਾਂ ਉੱਥੇ ਫਤਿਹ ਬੁਲਾਈ ਕਿ ਮਾਲਕ ਦੇ ਬਣਾਏ ਹੋਏ ਹਿਰਦਿਆਂ ਵਿੱਚ ਕਿੰਨਾ ਸਬਰ ਹੈ, ਕਿੰਨਾ ਸ਼ੁਕਰ ਹੈ। ਇੰਨੇ ਜੁਝਾਰੂ ਜੀਵਨ ਵਿੱਚ ਵੀ ਉਹ ਉਸ ਮਾਲਕ ਦਾ ਸ਼ੁਕਰ ਹੀ ਰੱਖਦੇ ਹਨ। ਤੋ ਮਾਲਕ ਦੀ ਬਖਸ਼ਿਸ਼ ਸਦਕਾ ਜੋ ਉਹਨਾਂ ਦੀ ਖੁਆਇਸ਼ ਸੀ, ਉਨੀ ਸੇਵਾ ਕਰਕੇ ਮੈਂ ਅੱਗੇ ਵੱਧਦਾ ਹੋ ਗਿਆ।